ਗੁਰੂ ਨਾਨਕ ਪਾਤਸ਼ਾਹ ਨੇ ਗੁਰਤਾ ਗੱਦੀ ਦੇਣ ਤੋਂ ਪਹਿਲੇ ਆਪਣੇ ਦੋਹਾਂ ਪੁੱਤਰਾਂ ਤੇ ਲਹਿਣਾ ਜੀ ਦੀਆਂ ਕਈ ਪ੍ਰੀਖਿਆਵਾਂ ਲਈਆਂ। ਨੀਵੀਆਂ ਜਾਤਾਂ ਦੇ ਕਰਨ ਵਾਲੇ ਕੰਮ, ਜਿਵੇਂ ਕਿ ਮਰੇ ਹੋਏ ਚੂਹੇ ਨੂੰ ਬਾਹਰ ਸੁੱਟ ਕੇ ਆਉਣਾ, ਚਿੱਕੜ ਨਾਲ ਭਰੀ ਨਦੀਨ ਘਾਹ ਦੀ ਪੰਡ ਸਿਰ ਦੇ ਉੱਤੇ ਚੁੱਕਣੀ, ਮੁਰਦੇ ਨੂੰ ਖਾਣ ਲਈ ਤਿਆਰ ਹੋ ਜਾਣਾ ਆਦਿ ਕੰਮ ਕਰਨ ਤੋਂ ਨਾਨਕ ਪਾਤਸ਼ਾਹ ਜੀ ਦੇ ਪੁੱਤਰਾਂ ਨੇ ਸਾਫ਼ ਮਨ੍ਹਾ ਕਰ ਦਿੱਤਾ ਸੀ। ਪਰ ਲਹਿਣਾ ਜੀ ਨੇ ਗੁਰੂ ਜੀ ਦੇ ਸਾਰੇ ਹੁਕਮਾਂ ਦੀ ਪਾਲਣਾ ਕੀਤੀ। ਜਦੋਂ ਪੁੱਤਰਾਂ ਨੇ ਚਿੱਕੜ ਚੋਂ ਕਟੋਰਾ ਬਾਹਰ ਕੱਢਣ ਤੋਂ ਮਨ੍ਹਾ ਕਰ ਦਿੱਤਾ ਤੇ ਨਾਨਕ ਪਾਤਸ਼ਾਹ ਜੀ ਸਮਝ ਗਏ ਸੀ ਕਿ ਜੋ ਚਿੱਕੜ ਤੋਂ ਡਰਦਾ ਹੈ, ਉਹ ਭਲਾ ਮਨੁੱਖਤਾ ਨੂੰ ਕਿਵੇਂ ਚਿੱਕੜ ਤੋਂ ਬਾਹਰ ਕੱਢੇਗਾ। ਇੱਕ ਵਾਰੀ ਨਾਨਕ ਪਾਤਸ਼ਾਹ ਨੇ ਭਿਆਨਕ ਰੂਪ ਧਾਰਨ ਕਰਕੇ ਆਪਣੇ ਪਿੱਛੇ ਆਉਣ ਵਾਲਿਆਂ ਨੂੰ ਡੰਡੇ ਮਾਰਨੇ ਸ਼ੁਰੂ ਕਰ ਦਿੱਤੇ। ਡਰਦੇ ਮਾਰੇ ਸਾਰੇ ਆਪਣੇ ਘਰਾਂ ਨੂੰ ਭੱਜ ਗਏ। ਕੱਲੇ ਲਹਿਣੇ ਨੂੰ ਆਪਣੇ ਪਿੱਛੇ ਆਉਂਦਿਆਂ ਵੇਖ ਕੇ ਮਹਾਰਾਜ ਨੇ ਪੁੱਛਿਆ, "ਲਹਿਣਿਆ, ਤੂੰ ਕਿਉਂ ਨਹੀਂ ਆਪਣੇ ਘਰ ਨੂੰ ਜਾਂਦਾ?" ਲਹਿਣਾ ਜੀ ਨੇ ਕਿਹਾ, "ਮਹਾਰਾਜ, ਮੇਰਾ ਤੁਹਾਡੇ ਬਗੈਰ ਕੋਈ ਟਿਕਾਣਾ ਨਹੀਂ।" ਪਰਖਣ ਦੀਆਂ ਸਾਰੀਆਂ ਕਸੌਟੀਆਂ ਤੇ ਖਰੇ ਉਤਰਨ ਵਾਲੇ ਲਹਿਣਾ ਜੀ ਨੂੰ ਨਾਨਕ ਪਾਤਸ਼ਾਹ ਜੀ ਨੇ ਆਪਣੇ ਅੰਗ ਨਾਲ ਲਗਾ ਕੇ, ਉਹਨਾਂ ਦੇ ਵਿੱਚ ਆਪਣੀ ਜੋਤ ਟਿਕਾ ਕੇ, ਗੁਰੂ ਅੰਗਦ ਬਣਾ ਕੇ ਮੱਥਾ ਟੇਕ ਦਿੱਤਾ।